ਉਹ ਜਿਹੜਾ ਇਹਨਾਂ ਦਾ ਦਾਅਵਾ ਉਹ ਮੈਨੂੰ ਕਹਿੰਦਾ ਫੇਰ ਕਿਉਂ ਗਲਤੀ ਇਸ ਬੰਦਿਆ ਦਾ ਹੁੰਦੀ ਆ ਹੋਰ ਕੀ ਆ ਭੇਜਦ ਨੇ ਤਾਂ ਕਿ ਹੋਣ ਲੱਗਿਆ ਜੇ ਦੱਸੋ ਇਹਨਾਂ ਦਾ ਬੂਰ ਖਾਣ ਵਾਲਾ ਜਿਹੜਾ ਕਵਰੇਜ ਮੈਂ ਰਹੀ ਨੇ ਦਾ ਫਾਇਦਾ ਸੌਖੀ ਰਹੀ ਜੇ ਇਹਨਾਂ ਦੇ ਇਜਾਮ ਕਰਾਇਆ ਇਹਨੂੰ 5500 ਰੁਪਏ ਉਹਨੂੰ ਗੋਲਵੇ ਦਿੱਤਾ 3 ਵਜੇ ਤਾਂ ਉਸ ਤੋਂ ਬਾਅਦ ਕੀ ਆ ਜੋ ਖਾਣਾ ਲੱਗਿਆ ਬੱਚਿਆਂ ਨਾਲ ਇਹਦੇ ਵਿੱਚੋਂ ਕਵਰੇਜ ਨਿਕਲਿਆ ਭਾਈ ਇਹਨਾਂ ਨੂੰ ਕਾਲ ਕੀਤੀ ਹੈ ਡਿਲੀਵਰੀ ਕੋਲ ਇਹਨੂੰ ਉਹਨੇ ਜਾ ਕੇ ਗੱਲ ਕਰਾਈ ਜਿੰਦਰ ਉਰੇ ਲਿਖਿਆ ਹੈ ਫਰੰਟ ਤੇ ਲਿਖਿਆ ਹੈ ਸਾਰੇ ਸਾਈਡ ਤੋਂ ਆ ਵੀ ਮੰਗਾਇਆ ਸੀ ਨਾਲ ਉਹ ਫ੍ਰੀਜ ਤਾਂ 10 ਸਾਲ ਦਾ ਨਾ 150 ਦਾ ਇਹ ਆ 400 ਦਾ ਪੀਜਾ 550 ਦਿੱਤਾ ਕੋਕਰੋਜ ਨਾਲ ਵੀ ਰਹੀ ਆ ਕੋਕਰੋਜ ਨਾਲ ਚੀਜ਼ ਤਾਂ ਕਰਦੇ ਹਾਂ ਹਾਂ ਜੀ ਕੋਕਰੋਜ ਨਾਲ ਚਾਹੀਦਾ ਨਹੀਂ ਕਰਦਾ ਕੰਮ ਨਹੀਂ ਚਾਹੀਦਾ ਆਇਆ ਕਰਕੇ ਕਿੰਨੇ ਦਿੱਤਾ ਕੰਮ ਵੀਰੇ ਹਾਂਜੀ ਕਿੰਨੇ ਦਿੱਤਾ ਸੀ ਸਾਡੇ 550 ਦਾ ਸੀ ਜੀ ਵਿੱਚ 400 ਦਾ ਗਿਫਟ ਤੇ ਦੀ ਨਾਲ ਨਾ ਨਾ ਗਿਫਟ ਦੀ 150 ਦਾ ਨਾਲ ਤੇ 400 ਦਾ ਪੀਜ਼ਾ ਸੀਗਾ ਲਾਰਜ ਲਾਰਜ ਪੀਜ਼ਾ ਸੀ ਨਾਲ ਕਵਰੇਜ ਨਾਲ ਜੀ ਇਹ ਰਲ ਕਵਰੇਜ ਫ੍ਰੀ ਕਰਦੇ ਨੇ ਜੀ ਫੋਨ ਕੀਤਾ ਮੈਂ ਇਹਨਾਂ ਨੂੰ ਬੋਲ ਕੀਤੇ ਤੇ ਮੈਨੂੰ ਕਹਿੰਦੇ ਫੇਰ ਕਿ ਹੋ ਗਿਆ ਗਲਤੀ ਬੰਦੇ ਦੀ ਹੁੰਦੀ ਹੈ ਥੋੜੀ ਹੋਈ ਸੀ ਗੱਲ ਇਹਨਾਂ ਨਾਲ ਮੈਂ ਫੋਨ ਕੀਤਾ ਸੀ ਵੀ ਰਿਕਾਰਡਿੰਗ ਨਹੀਂ ਹੈਗੀ ਐਪਲ ਤੇ ਰਿਕਾਰਡਿੰਗ ਨਹੀਂ ਹੁੰਦੀ ਹੈ ਅੱਛਾ ਵੀਰੇ ਕੀ ਨਾ ਤੁਹਾਡਾ ਮੇਰਾ ਹਰਦੀਪ ਸਿੰਘ ਹੈ ਜਈ ਪਿੰਡ ਰਤੀਪੋਰਾ ਕੀ ਮਾਮਨਾ ਜਿੱਥੇ ਮੈਂ ਇਹਨਾਂ ਕੋਲੋਂ ਪੀਜ਼ਾ ਮੰਗਾਇਆ ਸੀ ਹੈਲੋ ਫੂਡ ਵਾਲਿਆਂ ਤੋਂ ਜੀ ਤੇ ਇਹਨਾਂ ਦੇ ਪੀਜ਼ਾ ਮੰਗਾਇਏ ਨੂੰ ਮੈਂ 550 ਰੁਪਏ ਉਹਨੂੰ Google Pay ਕੀਤਾ 3 ਵ ਤੋ ਉਸ ਤੋਂ ਬਾਅਦ ਮੈਂ ਪੀਜ਼ਾ ਜਦ ਖਾਣ ਲੱਗਿਆ ਬੱਚਿਆਂ ਨਾਲ ਇਹਦੇ ਵਿੱਚੋਂ ਕਾਗਰੇਜ ਨਿਕਲਿਆ। ਭਾਈ ਇਹਨਾਂ ਨੂੰ ਕਾਲ ਕੀਤੀ ਇਹਨਾਂ ਡਿਲੀਵਰੀ ਬாய் ਨੂੰ ਉਹਨੇ ਜਾ ਕੇ ਗੱਲ ਕਰਾਈ ਅੰਦਰ। ਉਹ ਜਿਹੜਾ ਇਹਨਾਂ ਦਾ ਬੰਦਾਵਾ ਉਹ ਮੈਨੂੰ ਕਹਿੰਦਾ ਫੇਰ ਕੀ ਹੋ ਗਿਆ ਗਲਤੀ ਬੰਦਿਆ ਦਾ ਹੁੰਦੀ ਆ। ਹੋਰ ਪੀਜ਼ਾ ਭੇਜ ਦੰਨੇ। ਤਾਂ ਕੀ ਹੋਣ ਲੱਗਿਆ। ਜੇ ਦੱਸੋ ਇਹਨਾਂ ਦਾ ਫੂਡ ਖਾਣ ਵਾਲਾ ਜਿਹੜਾ ਕਾਗਰੇਜ ਬਣ ਰਹੇ ਨੇ 4-5-500 ਪੀਜ਼ੇ ਦੇ ਵਿੱਚ ਪੀਜ਼ਾ ਦੇ ਵਿੱਚ। ਭਾਈ ਜੀ ਘਰੇ ਮੰਗਾਇਆ ਸੀਗਾ ਆਰਡਰ ਕੇ ਗੂਗਲ ਪੇ ਰਾਹੀਂ ਪੇਮੈਂਟ ਕੀਤੀ ਐ ਉਹਨੂੰ ਮੈਂ ਕਹੇ ਨੂੰ ਇਹਨਾਂ ਡਿਲੀਵਰੀ ਬாய் ਨੂੰ ਇਹਨਾਂ ਦੇ। ਹਾਂ। ਉਹ ਦੋਵੇਂ ਇਹਨਾਂ ਦੇ ਇਹ ਤਿੰਨ ਵਜੇ ਮਗਾਇਆ ਜੀ ਅੱਛਾ ਹੁਣ ਇਹ ਦੋ ਦਾ ਘੰਟਾ ਹੋਇਆ ਜੀ ਮੈਨੂੰ ਮਗਾਇਆ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਜਦੋਂ ਤੁਸੀਂ ਪੀ ਸਲਾਈ ਸਾਫ ਕਰ ਰਹੇ ਸੀਗਾ ਬੱਚੇ ਨੇ ਖਾ ਲਈ ਦੂਜੀ ਮੈਂ ਆਪ ਖਾਣ ਲੱਗਿਆ ਉਹਦੇ ਵਿੱਚੋਂ ਕੌਂਕਰ ਜਹਾਜ ਪਤਾ ਨਹੀਂ ਚੀਜ਼ ਦੇ ਵਿੱਚ ਵੀ ਕੌਂਕਰ ਹੋ ਜਾਊਗਾ ਜੀ ਇਸ ਸੰਬੰਧੀ ਤੁਸੀਂ ਇਹਨਾਂ ਦੇ ਕਿਸੇ ਜਾਂ ਬਾਈ ਇਹਨਾਂ ਨੂੰ ਕਾਲ ਕੀਤੀ ਡਿਲੀਵਰੀ ਬੁਆਏ ਨੂੰ ਜਿਹੜੇ ਨੰਬਰ ਤੋਂ ਮੈਨੂੰ ਕਾਲ ਆਈ ਜੀ ਤੇ ਉਹ ਬੰਦੇ ਨੇ ਮੈਨੂੰ ਫੋਨ ਕੀਤਾ ਉਹਨੇ ਅੰਦਰ ਆ ਕੇ ਗੱਲ ਕਰਾਈ ਆ ਮੇਰੇ ਨਾਲ ਮੈਨੂੰ ਕਹਿੰਦਾ ਵੀ ਫੇਰ ਕੀ ਹੋ ਗਿਆ ਗਲਤੀ ਬੰਦਿਆਂ ਦੀ ਹੁੰਦੀ ਆ ਕਿ ਇਹ ਇਹ ਕਿਹਨੇ ਕਿਹਾ ਇਹ ਬਾਟਿੰਗ ਇਹਨਾਂ ਦੀ ਅੰਦਰ ਪਤਾ ਨਹੀਂ ਕੀ ਦੀ ਹੈ ਕੀ ਨਹੀਂ ਮੈਂ ਮੈਨੇਜਰ ਦਾ ਨੰਬਰ ਮੰਗਿਆ ਇਹਨਾਂ ਨੇ ਮੈਨੂੰ ਹੁਣ ਤੱਕ ਨਾ ਕਾਲ ਕੀਤੀ ਆ ਵਾਪਸ ਨਾ ਇਹਨਾਂ ਨੇ ਮੈਨੂੰ ਕੋਈ ਨੰਬਰ ਦਿੱਤਾ ਮੈਨੇਜਰ ਦਾ ਕਿਸੇ ਦਾਪ ਦੇ ਕੀ ਮੰਗ ਕਰਦੇ ਹੋ ਬਾਈ ਜੀ ਮੰਗ ਕਰਦੇ ਇਹਨਾਂ ਦਾ ਬੰਦ ਕੀਤਾ ਜਾਵੇ ਇਹ ਜਗੰਦ ਖਲਾਉਣ ਦਾ ਜਿਹੜਾ ਬੱਚੇ ਮਾਰ ਦੇਣਗੇ ਲੋਕਾਂ ਦੇ ਉਠਾ ਕੇ ਲਾ ਕੇ ਡਾਕਟਰ ਨੂੰ ਕਰੀਏ ਮੰਗ ਇਹਦੇ ਸਖਤ ਤੋਂ ਸਖਤ ਕਾਰਵਾਈ ਕਰੇ ਇਹਨਾਂ ਦੇ ਮੈਂ ਘਮਾ ਕੇ ਪੂਲਾਈ ਵਾਲਾ ਚੈਕਿੰਗ ਕਰੇ ਇਹਨਾਂ ਮੇਰਾ ਨਾਮ ਜੀ ਮਨੋਜੀ ਕੁਮਾਰ ਮੱਛੜਦੇ ਰਹਿਣ ਵਾਲੇ ਆਂ ਜੀ ਮਾਮਲਾ ਇਹ ਹੋਇਆ ਜੀ ਮੇਰੇ ਦੋਸਤ ਨੇ ਪੀਜ਼ਾ ਮੰਗਾਇਆ ਸੀ ਅਦਫੀਪੁਰ ਪਿੰਡ ਅੱਜ ਤੋਂ ਅੱਧਾ ਘੰਟਾ ਘੰਟਾ ਪਹਿਲਾਂ ਪੀਜ਼ਾ ਦੇ ਵਿੱਚ ਜਦੋਂ ਬੱਚਾ ਖਾਣ ਲੱਗੇ ਪੀਜ਼ਾ ਖਾਣ ਲੱਗੇ ਉਹ ਚੋ ਕੌਕਰੇ ਦਾ ਪੀਜ਼ਾ ਕੌਕਰੇ ਦੇ ਵਿੱਚ ਪੀਜ਼ਾ ਦੇ ਵਿੱਚ ਸੀਗਾ ਜਦੋਂ ਇਹਨੇ ਕੰਪਲੇਨਟ ਕੀਤੀ ਕਸਟਮਰ ਕੇ ਤੇ ਕੰਪਲੇਨਟ ਕੀਤੀ ਵੀ ਆਹ ਬਈ ਥੋੜਾ ਕੌਕਰੇ ਦੇ ਵਿੱਚ ਨਿਕਲਿਆ ਹੈਗਾ ਵਾ ਇਹ ਕਹਿੰਦੇ ਬਈਆ ਵੀ ਕੋਈ ਗੱਲ ਨਹੀਂ ਗਲਤੀ ਤਾਂ ਹੋ ਹੀ ਜਾਂਦੀ ਆ ਤਾਂ ਕੀ ਹੋਇਆ ਕੌਂਗਰਸ ਵਿੱਚੋਂ ਨਿਕਲਿਆ ਆ ਇਹਨਾਂ ਨੇ ਇਹੀ ਗੱਲ ਕਹੀ ਆ ਮੈਂ ਠੀਕ ਆ ਜਿੱਦੋਂ ਕੌਂਗਰਸ ਵਿੱਚੋਂ ਨਿਕਲਿਆ ਤਾਂ ਠੀਕੀ ਗੱਲ ਹੋ ਗਈ ਆ ਉਹਨੂੰ ਪੀਸ ਚੇਂਜ ਕਰਕੇ ਵਾਪਸ ਦੇ ਦੇਣ ਸਾਡੇ ਪੈਸੇ ਵਾਪਸ ਦੇ ਦੇਣੇ ਹੈਗੇ ਆ ਕੀ ਬੰਦੇ ਦੀ ਹੁਣ ਪੈਸੇ ਦੀ ਤਾਂ ਕੀਮਤ ਰਹਿ ਗਈ ਹੈਗੀ ਤੇ ਕੱਲ ਨੂੰ ਕੋਈ ਬੱਚਾ ਖਾ ਲੰਦਾ ਉਹ ਜਿਹੜਾ ਜ਼ਿੰਮੇਵਾਰ ਕੌਣ ਹੋਣਾ ਸੀਗਾ ਠੀਕ ਆ ਪਿੱਛੇ ਜਾ ਕੇ ਕੇਕ ਦੇ ਵਿੱਚ ਕਿਸ ਨੇ ਜ਼ਹਿਰ ਪਾ ਕੇ ਦਿੱਤਾ ਬੱਚਾ ਮਰ ਗਿਆ ਅੱਜ ਕੱਲ੍ਹ ਸਭ ਦੇ ਇਕੱਲੇ ਇਕੱਲੇ ਬੱਚੇ ਹੈਗੇ ਇੱਕ ਇੱਕ ਦੋ ਦੋ ਬੱਚੇ ਹੈਗੇ ਨੇ ਇਹਦਾ ਕੋਈ ਹੱਲ ਹੋਣਾ ਚਾ ਸਮਨ ਨੂੰ ਫੂਡ ਸੇਫਟੀ ਵਾਲਾ ਵੀ ਦੇਖਣਾ ਚਾਹੀਦਾ ਨਾ ਆ ਕੇ ਮਿੰਡ ਮਿੰਡ ਮਹੀਨੇ-ਮਹੀਨੇ ਵਾ 15 ਵਾਰ ਚੈਕਿੰਗ ਕਰਨੀ ਚਾਹੀਦੀ ਹੈ ਜਿਹੜਾ ਜ਼ਿੰਮੇਵਾਰ ਹੋਊਗਾ ਤੇ ਕੱਲ ਨੂੰ ਕਿਸੇ ਦਾ ਬੱਚਾ ਇਹ ਤਾਂ ਇੱਕ ਵਾਰੀ ਫੜ ਲਿਆ ਹਾਲੇ ਪਤਾ ਨਹੀਂ ਕਿੰਨੀ ਵਾਰੀ ਇਹਨਾਂ ਦੇ ਕਿਹੜੇ-ਕਿਹੜੇ ਘਰੇ ਚਲਾ ਗਿਆ ਚਲੋ ਇਹਨਾਂ ਨੇ ਤਾਂ ਟੌਪਿਕ ਇਸ ਚੀਜ਼ ਨੂੰ ਚੱਕ ਲਿਆ ਪਤਾ ਨਹੀਂ ਹਾਲੇ ਕਿਹਦੇ-ਕਿਹਦੇ ਘਰੇ ਕੀ-ਕੀ ਕਿਹਾ ਹੈ ਫੂਡ ਸਰਪਲਾਈ ਵਾਲੇ ਨੂੰ ਚਾਹੀਦਾ ਇਹਨਾਂ ਦੀ ਚੈਕਿੰਗ ਕਰਨ ਟਾਈਮ-ਟਾਈਮ ਜਾ ਕੇ ਚੈਕਿੰਗ ਕਰਨੀ ਚਾਹੀਦੀ ਇਹ ਜਿਹੜਾ ਲੀਜਾ ਸੀ ਕਿੱਥੋਂ ਖਰੀਦਿਆ ਕਿੱਥੇ ਇਹਨਾਂ ਦੀ ਹੈਗੀ ਹੈ ਇਹ ਹੈਲੋ ਫੂਡ ਵਾਲੇ ਹੈਗੇ ਨੇ ਜੀ ਮੱਛਵੜ ਅੰਦਰ ਸਾਰਾ ਗਰਾਊਂਡ ਰੋਡ ਦੇ ਉੱਤੇ ਜੀ ਉੱਥੇ ਤੇ ਇਹਨਾਂ ਨਾਲ ਕੋਈ ਗੱਲ ਕਰਦੇ ਆ ਤਾਂ ਗੱਲ ਵੀ ਸੁਣਨ ਨੂੰ ਬਾਹਰ ਤਿਆਰ ਲੈਂਦੇ ਬਾਹਰ ਆ ਕੇ ਇੱਕ ਵਾਰੀ ਕਸਟਮਰ ਨਾਲ ਗੱਲ ਵੀ ਨਹੀਂ ਕੀਤੀ ਤੁਹਾਨੂੰ ਪ੍ਰੋਬਲਮ ਕੀ ਹੈ ਅੰਦਰ ਬੈਠੇ ਮਾਲਕ ਨੂੰ ਫੋਨ ਲਾਇਆ ਤਾਂ ਮਾਲਕ ਦਾ ਫੋਨ ਬੰਦ ਆ ਹੈਨਾ ਬਜੀ ਕਿਹੜੀ ਬੋਲ ਮੈਂ ਜੌਬ ਕਰਦਾ ਵੀਰੇ ਇੱਥੇ ਕੀ ਗੱਲ ਬਿੰਦੀ ਗੱਲ ਵੀਰੇ ਕੁਝ ਵੀ ਨਹੀਂ ਹੋਈ ਕਾਲ ਆਈ ਸੀ ਉਹਨਾਂ ਦੀ ਹੈਨਾ ਪਹਿਲਾਂ ਹੋਮ ਡਿਲੀਵਰੀ ਹੈ ਤੁਸੀਂ ਪਿਆ ਅੱਜ ਤੱਕ ਵੈਸੇ ਕੋਈ ਇਹੋ ਜਿਹਾ ਇਸ਼ੂ ਹੋਇਆ ਨਹੀਂ ਸਾਡੇ ਕੋਲ ਹਣਾ ਕਾਲ ਆਈ ਉਹਨਾਂ ਕਾਲ ਕੀਤੀ ਰਹੀ ਕਿਹਾ ਵੀ ਅੱਜ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਸਾਡੇ ਉੱਤੇ ਹਣਾ ਜੇ 1% ਹੋਇਆ ਵੀ ਹੋ ਤਾਂ ਅਸੀਂ ਚੇਂਜ ਕਰ ਦਿੰਨੇ ਆ ਵੀਰੇ ਹਣਾ ਤੁਸੀਂ ਇੰਨੀ ਗੱਲ ਕਹੀ ਆ ਉਹਨਾਂ ਨੂੰ ਹਾਂਜੀ ਹਾਂਜੀ ਕਾਲ ਤੇ ਮੇਰੀ ਗੱਲ ਹੋਈ ਉਹਨਾਂ ਨਾਲ ਠੀਕ ਆ ਤੇ ਐਨੇ ਆਊਟਲਾਈਟ ਨੇ ਹਣਾ ਸਾਡੇ ਅਜੇ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਕਦੇ ਕਿਤੇ ਵੀ ਬਸ ਇੰਨੀ ਗੱਲ ਹੋਈ ਆ ਫਿਰ ਇੱਥੇ ਆ ਗਏ ਜਿਹੜਾ ਤੁਸੀਂ ਸਮਾਨ ਲੈਂਦੇ ਹੋ ਉਹਦੇ ਉੱਪਰ ਸਫਾਈ ਦੇ ਨਾਲ ਫ੍ਰੈਸ਼ ਹੁੰਦਾ ਵੀਰੇ ਟੋਟਲ ਕਟਿੰਗ ਤੋਂ ਲੈ ਕੇ ਟੋਟਲ ਵੈਜਾ ਸਾਡਾ ਪਹਿਲੀ ਗੱਲ ਤਾਂ ਇਹ ਆ ਟੋਟਲ ਫ੍ਰੈਸ਼ ਹੁੰਦਾ ਡੇਲੀ ਚੈੱਕ ਹੁੰਦਾ ਵਾ ਦੋ ਦੋ ਵਾਰ ਤਿੰਨ ਤਿੰਨ ਵਾਰ ਜਿੰਨੀ ਵਾਰੀ ਵੀ ਅਸੀਂ ਦੇਖੀ ਆ ਨਾ ਸਭ ਚੈੱਕ ਹੋ ਕੇ ਜਾਂਦਾ ਵਾ ਪੀਜ਼ਾ ਵੀ ਚੈੱਕ ਹੋ ਕੇ ਜਾਂਦਾ ਹੈ ਤੋ ਹਨਾ ਪਹਿਲਾਂ ਬਣਨਾ ਨਿਕਲਣਾ ਫਿਰ ਚੈੱਕ ਹੋ ਕੇ ਜਾਣਾ ਤੇ ਪਹਿਲੀ ਗੱਲ 400 ਦਾ ਟੈਂਪਰੇਚਰ ਹੁੰਦਾ ਹਨਾ ਉਹ ਬਣਦਾ ਜੇ ਕੋਈ ਇਹੋ ਜਿਹਾ ਇਸ਼ੂ ਤੇ ਉਹ ਪੁੱਜ ਜਾਣਾ ਸੀ ਵੀਰੇ ਵਿੱਚ ਹੈਨਾ ਮਤਲਬ ਜਲ ਜਾਣਾ ਸੀ बस ਇਹੀ ਕੋਸ਼ਾ ਜਦੋਂ ਤੁਸੀਂ ਚੈਕਿੰਗ ਕਰਦੇ ਕੋਈ ਟ੍ਰੈਕਿੰਗ ਕਰਕੇ ਹਾਂਜੀ ਪੂਰਾ ਪ੍ਰੋਪਰ ਚੈੱਕ ਹੋ ਕੇ ਜਾਂਦਾ ਜਦੋਂ ਕਟਿੰਗ ਕਰੀ ਦੀ ਇੱਕ ਵਾਰੀ ਤਾਂ ਉਦੋਂ ਚੈੱਕ ਹੁੰਦਾ ਹਨਾ ਫਿਰ ਅੱਗੇ ਜਾਂਦਾ ਵਾ ਕਾਊਂਟਰ ਤੇ ਫਿਰ ਉੱਥੇ ਕਾਊਂਟਰ ਤੇ ਫਿਰ ਇੱਕ ਵਾਰੀ ਚੈੱਕ ਹੋ ਕੇ ਫਿਰ ਜਾਂਦਾ ਜਿਹੜੀ ਉਹ ਐਲੀਕੇਸ਼ਨ ਲਗਾ ਰਹੇ ਨੇ ਕਿ ਜਦੋਂ ਵੀ ਫੋਨ ਕੀਤਾ ਹੈ ਇਹਦਾ ਸਾਨੂੰ ਬੋਲੇ ਆ ਕਿ ਨਹੀਂ ਨਹੀਂ ਵੀਰੇ ਕੁਝ ਗਲਤ ਨਹੀਂ ਬੋਲਿਆ ਗਿਆ ਜੀ ਇਹੀ ਬੋਲਿਆ ਵੀ ਵੀਰੇ ਪਹਿਲੀ ਗੱਲ ਤੇ ਸਾਡੇ ਤੋਂ ਗਲਤੀ ਹੋਈ ਨਹੀਂ ਹਨਾ 1% ਜੇ ਹੋਈ ਵੀ ਆ ਕਿਤੇ ਤੇ ਅਸੀਂ ਚੇਂਜ ਕਰ ਸਕਦੇ ਹਾਂ